ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਦੋਂ ਦਮਦਮਾ ਸਾਹਿਬ ਤੋਂ ਨਾਂਦੇੜ ਵੱਲ ਨੂੰ ਗਏ ਤਾਂ ਉਹ ਚੱਲਦੇ ਚੱਲਦੇ ਆਪ ਜੀ ਤਲਵੰਡੀ ਤੋਂ ਚੱਲ ਕੇ ਕੇਵਲ ਝੋਰੜ, ਝੰਡਾ ਪਿੰਡਾਂ ਵਿੱਚ ਠਹਿਰਦੇ ਹੋਏ ਅਜੋਕੇ ਹਰਿਆਣਾ ਪ੍ਰਾਂਤ ਦੇ ਨਗਰ ਸਰਸਾ ਪੁੱਜੇ। ਆਪ ਜੀ ਦੇ ਨਾਲ ਭਾਈ ਡੱਲਾ ਅਤੇ ਭਾਈ ਫਤਿਹ ਸਿੰਘ ਜੀ ਵੀ ਸਨ, ਜਿਹੜੇ ਆਪ ਜੀ ਦੇ ਨਾਲ ਉੱਥੋਂ ਹੀ ਚੱਲ ਕੇ ਆਏ ਸਨ ਅਤੇ ਉਹ ਬਾਅਦ ਵਿੱਚ ਆਪਣੇ ਨਗਰਾਂ ਨੂੰ ਚਲੇ ਗਏ। ਸਤਿਗੁਰੂ ਜੀ ਸਰਸਾ ਤੋਂ ਸਿੱਧੇ ਦੱਖਣ ਨੂੰ ਨੌਹਰ, ਭਾਦੜਾ ਆਦਿਕ ਕਸਬਿਆਂ ਵਿੱਚ ਟਿਕਦੇ ਟਿਕਦੇ ਸੋਹੇਵਾ ਪੁੱਜੇ। ਸੋਹੇਵਾ ਰਿਆਸਤ ਬੀਕਾਨੇਰ ਰਾਜਸਥਾਨ ਦੀ ਤਹਿਸੀਲ ਰਾਣੀ ਦਾ ਇੱਕ ਪਿੰਡ ਸੀ। ਕੁਝ ਦਿਨ ਆਰਾਮ ਕਰਕੇ ਪਿੰਡ ਮਧੂ ਸਿੰਘਾਣੇ ਜਾ ਟਿਕੇ। ਇੱਥੋਂ ਅਗਾਂਹ ਅਜਮੇਰ ਸ਼ਹਿਰ ਦੇ ਕਿਲੇ ਹਿੰਦੂਆਂ ਦੇ ਪ੍ਰਸਿੱਧ ਤੀਰਥ ਪੁਸ਼ਕਰ ਜਾ ਕੇ ਡੇਰਾ ਕੀਤਾ। ਇੱਥੇ ਗੋਬਿੰਦ ਘਾਟ ਨਾਮ ਦਾ ਯਾਦਗਾਰੀ ਗੁਰਦੁਆਰਾ ਬਣਿਆ ਹੋਇਆ ਹੈ। ਪੁਸ਼ਕਰ ਤੋਂ ਦੱਖਣ ਵੱਲ 50 ਕੁ ਮੀਲਾਂ ਉੱਤੇ ਨਾਰਾਇਣੇ ਨਾਂ ਦਾ ਇੱਕ ਪਿੰਡ ਹੈ, ਜੋ ਜੈਪੁਰ ਦੀ ਰਿਆਸਤ ਵਿੱਚ ਹੈ। ਇੱਥੇ ਦਾਦੂ ਦੀ ਸਮਾਧ ਹੈ ਤੇ ਦਾਦੂ ਪੰਥੀਆਂ ਦਾ ਡੇਰਾ ਹੈ। ਮਹੰਤ ਜੈਤਰਾਮ ਉਦੋਂ ਗੱਦੀ ਤੇ ਬੈਠਾ ਹੋਇਆ ਸੀ। ਉਸ ਨੇ ਤੇ ਉਸ ਦੇ ਸੇਵਕਾਂ ਨੇ ਗੁਰੂ ਜੀ ਦਾ ਨਿੱਘਾ ਸਵਾਗਤ ਕੀਤਾ। ਗੁਰੂ ਜੀ ਨੇ ਇੱਥੇ ਕੁਝ ਦਿਨ ਵਿਸ਼ਰਾਮ ਕੀਤਾ। ਇੱਥੇ ਇੱਕ ਦਿਨ ਗੁਰੂ ਜੀ ਨੇ ਦਾਦੂ ਜੀ ਦੀ ਸਮਾਧ ਨੂੰ ਤੀਰ ਨਾਲ ਨਮਸਕਾਰ ਕੀਤੀ। ਇਹ ਵੇਖ ਕੇ ਸਿੰਘ ਬਹੁਤ ਹੈਰਾਨ ਹੋਏ ਅਤੇ ਸਿੰਘਾਂ ਨੇ ਕਿਹਾ, ਗੁਰੂ ਜੀ, ਤੁਸੀਂ ਸਾਨੂੰ ਮੜ੍ਹੀਆਂ ਦੀ ਪੂਜਾ ਤੋਂ ਵਰਜਦੇ ਹੋ ਤੇ ਆਪ ਦਾਦੂ ਦੀ ਸਮਾਧ ਨੂੰ ਤੀਰ ਦੇ ਨਾਲ ਨਮਸਕਾਰ ਕੀਤੀ ਹੈ। ਤੁਸੀਂ ਤਾਂ ਤਨਖਾਹੀਏ ਹੋ, ਅਸੀਂ ਤੁਹਾਨੂੰ ਤਨਖਾਹ ਲਾਵਾਂਗੇ। ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਅਤੇ ਉਹਨਾਂ ਨੇ ਕਿਹਾ ਕਿ ਮੇਰੇ ਸਿੰਘਾਂ ਦੇ ਅੰਦਰ ਕਿੰਨੀ ਜਾਗ੍ਰਿਤੀ ਆ ਗਈ ਹੈ। ਗੁਰੂ ਜੀ ਨੇ ਕਿਹਾ, ਤੁਸੀਂ ਬਹੁਤ ਸੁਚੇਤ ਹੋ ਗਏ ਹੋ, ਮੈਂ ਤਾਂ ਸਿਰਫ ਤੁਹਾਡੀ ਪਰਖ ਕਰਨੀ ਚਾਹੁੰਦਾ ਸੀ। ਸਾਡਾ ਸਮਾਧ ਨੂੰ ਨਮਸਕਾਰ ਕਰਨ ਦਾ ਕੋਈ ਮਤਲਬ ਨਹੀਂ ਸੀ, ਮੈਂ ਤਾਂ ਸਿਰਫ ਤੁਹਾਡੀ ਪਰਖ ਕਰਨੀ ਸੀ, ਇਸ ਲਈ ਨਮਸਕਾਰ ਕੀਤੀ ਸੀ। ਤੇ ਇਸ ਤਰ੍ਹਾਂ ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਅਗਰ ਤੁਸੀਂ ਮੈਨੂੰ ਕੋਈ ਵੀ ਤਨਖਾਹ ਦਾ ਭਾਵ ਦੰਡ ਲਾਓ, ਮੈਨੂੰ ਮਨਜ਼ੂਰ ਹੈ। ਉਸ ਤੋਂ ਬਾਅਦ ਫਿਰ ਗੁਰੂ ਜੀ ਨਾਰਾਇਣੇ ਤੋਂ ਚੱਲ ਕੇ ਲਾਲੀ, ਘਮਰੌਂਦਾ ਆਦਿਕ ਪਿੰਡਾਂ ਤੋਂ ਲੰਘਦੇ ਹੋਏ ਸਤਿਗੁਰੂ ਜੀ ਕੁਲਾਇਤ ਭਾਵ ਕਲੌਤ ਪੁੱਜੇ। ਭਾਈ ਦਇਆ ਸਿੰਘ ਜੀ ਦੱਖਣ ਤੋਂ ਵਾਪਸ ਆਉਂਦਿਆਂ ਇੱਥੇ ਹੀ ਆਪ ਜੀ ਨੂੰ ਮਿਲੇ। ਕੁਲਾਇਤ ਤੋਂ ਅਰਾਵਲੀ ਪਰਬਤ ਲੰਘ ਕੇ ਗੁਰੂ ਜੀ ਬਘੌਰ ਪੁੱਜੇ। ਇੱਥੇ ਉਹਨਾਂ ਨੇ ਔਰੰਗਜ਼ੇਬ ਦੀ ਮੌਤ ਦੀ ਖਬਰ ਸੁਣੀ ਅਤੇ ਇਹ ਵੀ ਪਤਾ ਲੱਗਾ ਕਿ ਔਰੰਗਜ਼ੇਬ ਦੇ ਪੁੱਤਰਾਂ ਦਾ ਗੱਦੀ ਵਾਸਤੇ ਆਪਸ ਦੇ ਵਿੱਚ ਝਗੜਾ ਹੈ। Guru Gobind Singh ji ਨੂੰ ਔਰੰਗਜ਼ੇਬ ਦੀ ਮੌਤ ਦੀ ਖਬਰ ਮਿਲੀ ਕਿ ਔਰੰਗਜ਼ੇਬ ਮਰ ਚੁੱਕਾ ਹੈ ਅਤੇ ਗੁਰੂ ਜੀ ਨੂੰ ਇਹ ਵੀ ਖਬਰ ਮਿਲੀ ਕਿ ਔਰੰਗਜ਼ੇਬ ਦੇ ਪੁੱਤਰਾਂ ਵਿੱਚ ਆਪਸ ਵਿੱਚ ਰਾਜ ਗੱਦੀ ਲਈ ਝਗੜਾ ਹੋ ਗਿਆ ਹੈ। ਹੁਣ ਅਗਾਂਹ ਜਾਣ ਦਾ ਕੋਈ ਲਾਭ ਨਹੀਂ ਸੀ, ਇਸ ਲਈ ਕੁਝ ਸਮਾਂ ਉੱਥੇ ਹੀ ਟਿਕੇ ਰਹਿਣ ਮਗਰੋਂ ਦਿੱਲੀ ਆ ਗਏ। ਜਦੋਂ ਔਰੰਗਜ਼ੇਬ ਦੀ ਮੌਤ ਹੋਈ ਤਾਂ ਉਸ ਦਾ ਵੱਡਾ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ ਬਾਦਸ਼ਾਹ, ਜਿਸ ਦਾ ਨਾਮ ਬਹਾਦਰ ਸ਼ਾਹ ਸੀ, ਅਫਗਾਨਿਸਤਾਨ ਵੱਲ ਇੱਕ ਮੁਹਿੰਮ ਤੇ ਗਿਆ ਹੋਇਆ ਸੀ। ਮੁਅੱਜ਼ਮ ਦੀ ਗੈਰ ਹਾਜ਼ਰੀ ਵਿੱਚ ਉਸ ਦੇ ਛੋਟੇ ਭਰਾ ਸ਼ਹਿਜ਼ਾਦਾ ਆਜ਼ਮ ਨੇ ਅਹਿਮਦ ਨਗਰ ਵਿਖੇ ਹੀ ਆਪਣੇ ਆਪ ਨੂੰ ਰਾਜਾ ਘੋਸ਼ਿਤ ਕਰ ਦਿੱਤਾ ਅਤੇ ਉਹ ਆਗਰੇ ਵੱਲ ਤੇਜ਼ੀ ਨਾਲ ਫੌਜਾਂ ਸਣੇ ਤੁਰ ਪਿਆ। ਮੁਅੱਜ਼ਮ ਵੀ ਰਾਜਗੱਦੀ ਤੇ ਕਬਜ਼ਾ ਕਰਨ ਲਈ, ਜੋ ਕਿ ਉਸ ਦਾ ਹੱਕ ਬਣਦਾ ਸੀ, ਬਾਹੋ ਦਾਹੀ ਵਾਪਸ ਪਰਤਿਆ। ਪਰ ਉਸ ਨੂੰ ਇੰਜ ਜਾਪਿਆ ਕਿ ਆਜ਼ਮ ਨਾਲ ਮੁਕਾਬਲਾ ਕਰਨਾ ਕੋਈ ਸੌਖੀ ਗੱਲ ਨਹੀਂ। ਤੇ ਭਾਈ ਨੰਦ ਸਿੰਘ ਜੀ ਬਣ ਚੁੱਕੇ ਸਨ, ਉਹਨਾਂ ਦੇ ਰਾਹੀਂ ਗੁਰੂ ਸਾਹਿਬ ਜੀ ਨੂੰ ਆਪਣੀ ਸਹਾਇਤਾ ਲਈ ਬੇਨਤੀ ਕੀਤੀ। ਉਸ ਨੇ ਇਹ ਵੀ ਭਰੋਸਾ ਦਿਵਾਇਆ ਕਿ ਉਹ ਪੰਜਾਬ ਵਿੱਚ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਵੇਗਾ ਜਿਨ੍ਹਾਂ ਨੇ ਗੁਰੂ ਪਰਿਵਾਰ, ਸਿੰਘਾਂ ਅਤੇ ਆਮ ਜਨਤਾ ਉੱਤੇ ਜ਼ੁਲਮ ਢਾਏ ਸਨ। ਗੁਰੂ ਜੀ ਨੇ ਮੁਅੱਜ਼ਮ ਦੀ ਬੇਨਤੀ ਮੰਨ ਕੇ ਭਾਈ ਧਰਮ ਸਿੰਘ ਜੀ ਨੂੰ ਸਿੰਘਾਂ ਦਾ ਇੱਕ ਵੱਡਾ ਜਥਾ ਦੇ ਕੇ ਮੁਅੱਜ਼ਮ ਦੀ ਸਹਾਇਤਾ ਲਈ ਤੋਰਿਆ। ਦੋਹਾਂ ਭਰਾਵਾਂ ਸ਼ਹਿਜ਼ਾਦਾ ਮੁਅੱਜ਼ਮ ਅਤੇ ਆਜ਼ਮ ਦਾ ਟਾਕਰਾ ਆਗਰਾ ਅਤੇ ਧੌਲਪੁਰ ਦੇ ਵਿਚਕਾਰ 8 ਜੂਨ 1707 ਨੂੰ ਜਾਜੋ ਵਿਖੇ ਹੁੰਦਾ। ਬੜੀ ਸਖਤ ਲੜਾਈ ਹੁੰਦੀ ਹੈ ਉੱਥੇ। ਪਹਿਲਾਂ ਆਜ਼ਮ ਦਾ ਪੁੱਤਰ ਬੇਦਾਰ ਬਖਤ ਮਾਰਿਆ ਜਾਂਦਾ, ਫਿਰ ਆਜ਼ਮ ਵੀ ਇੱਕ ਤੀਰ ਦਾ ਸ਼ਿਕਾਰ ਹੋਇਆ। ਮੈਦਾਨ ਸ਼ਹਿਜ਼ਾਦਾ ਮੁਅੱਜ਼ਮ ਦੇ ਹੱਥ ਰਿਹਾ। ਉਹ ਜਿੱਤ ਦੇ ਡੰਕੇ ਵਜਾਉਂਦਾ ਫੌਜਾਂ ਸਮੇਤ ਆਗਰੇ ਆ ਗਿਆ। ਇੱਥੇ ਉਹ ਬਾਦਸ਼ਾਹ ਬਹਾਦਰ ਸ਼ਾਹ ਦੇ ਨਾਮ ਨਾਲ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ। ਉਹ ਸਮਝਦਾ ਸੀ ਕਿ ਰਾਜਗੱਦੀ ਪ੍ਰਾਪਤ ਕਰਨ ਵਿੱਚ ਗੁਰੂ ਜੀ ਦੁਆਰਾ ਭੇਜੀ ਗਈ ਸਹਾਇਤਾ ਬਹੁਤ ਕਾਰਗਰ ਸਿੱਧ ਹੋਈ ਹੈ। ਇਸ ਲਈ ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਆਗਰੇ ਆ ਕੇ ਦਰਸ਼ਨ ਦਿਓ। ਉਸਨੇ ਇਹ ਵੀ ਸੁਨੇਹਾ ਭਿਜਵਾਇਆ ਕਿ ਉਸ ਦੀ ਇੱਛਾ ਤਾਂ ਇਹ ਸੀ ਕਿ ਉਹ ਦਰਸ਼ਨਾਂ ਨੂੰ ਆਪ ਆਉਂਦਾ, ਪਰ ਰਾਜਸੀ ਸੰਕਟ ਕਰਕੇ ਅਤੇ ਮੁੱਲਾ ਮੁਲਾਣਿਆਂ ਦੇ ਡਰ ਕਰਕੇ ਅਜਿਹਾ ਨਹੀਂ ਕਰ ਸਕਿਆ। ਗੁਰੂ ਜੀ ਉਸ ਸਮੇਂ ਦਿੱਲੀ ਵਿੱਚ ਸਨ। ਪਹਿਲਾਂ ਉਹ ਹਮਾਯੂੰ ਦੇ ਮਕਬਰੇ ਦੇ ਨੇੜੇ ਠਹਿਰੇ ਸਨ, ਜਿੱਥੇ ਹੁਣ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ ਹੈ। ਫਿਰ ਮੋਚੀ ਬਾਗ ਨਾਂ ਦੇ ਮੋਚੀਆਂ ਦੀ ਬਸਤੀ ਵਿੱਚ ਚਲੇ ਗਏ, ਜਿੱਥੇ ਹੁਣ ਗੁਰਦੁਆਰਾ ਮੋਤੀ ਬਾਗ ਸਾਹਿਬ ਹੈ। ਗੁਰੂ ਜੀ ਨੇ ਬਸਤੀ ਦਾ ਨਾਂ ਬਦਲ ਕੇ ਮੋਤੀ ਬਾਗ ਕਰ ਦਿੱਤਾ ਸੀ, ਕਿਉਂਕਿ ਗੁਰੂ ਜੀ ਨੇ ਜੁੱਤੀਆਂ ਬਣਾਉਣ ਵਾਲੇ ਮੋਚੀਆਂ ਨੂੰ ਬਹੁਮੁੱਲੇ ਮੋਤੀਆਂ ਦਾ ਦਰਜਾ ਦਿੱਤਾ ਸੀ। ਗੁਰਦੁਆਰੇ ਦੇ ਪਿੱਛੇ ਨਾਲ ਲੱਗਦੇ ਮੁਹੱਲੇ ਦਾ ਨਾਮ ਅਜੇ ਵੀ ਮੋਚੀ ਬਾਗ ਹੀ ਹੈ। ਦਿੱਲੀ ਵਿੱਚ ਗੁਰੂ ਜੀ ਮਾਤਾ ਸੁੰਦਰੀ ਤੇ ਸਾਹਿਬ ਕੌਰ ਜੀ ਦੇ ਨਾਲ ਰਹੇ। ਜਦੋਂ ਬਹਾਦਰ ਸ਼ਾਹ ਦੀ ਬੇਨਤੀ ਪੱਤਰ ਪੁੱਜਾ ਤਾਂ ਕਈ ਸਿੱਖਾਂ ਨੇ ਗੁਰੂ ਜੀ ਨੂੰ ਕਿਹਾ ਕਿ ਉਹ ਆਗਰੇ ਨਾ ਜਾਣ। ਉਹਨਾਂ ਨੂੰ ਡਰ ਸੀ ਕਿ ਬਹਾਦਰ ਸ਼ਾਹ ਆਪਣੇ ਪੂਰਵਜਾਂ ਦੀ ਤਰ੍ਹਾਂ ਕੋਈ ਧੋਖਾ ਫਰੇਬ ਨਾ ਕਰੇ ਅਤੇ ਗੁਰੂ ਜੀ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ।
ਗੁਰੂ ਜੀ ਸਿੱਖਾਂ ਨੂੰ ਧੀਰਜ ਦੇ ਕੇ ਆਗਰੇ ਨੂੰ ਤੁਰ ਪਏ। ਤੀਜੇ ਦਿਨ ਗੁਰੂ ਜੀ ਮਥੁਰਾ ਪੁੱਜੇ ਅਤੇ ਜਮਨਾ ਕਿਨਾਰੇ ਸੂਰਜ ਕੁੰਡ ਕੋਲ ਠਹਿਰੇ। ਬ੍ਰਿੰਦਾਬਨ ਵੀ ਗਏ। ਆਗਰੇ ਪੁੱਜਣ ਤੇ ਉਹਨਾਂ ਦਾ ਸ਼ਾਹੀ ਸਨਮਾਨਾਂ ਨਾਲ ਸਵਾਗਤ ਕੀਤਾ ਗਿਆ। ਬਹਾਦਰ ਸ਼ਾਹ ਨਾਲ ਮੁਲਾਕਾਤ ਵਾਲੇ ਦਿਨ 23 ਜੁਲਾਈ 1707 ਨੂੰ ਸਤਿਗੁਰੂ ਜੀ ਤਲਵਾਰ ਪਹਿਨ, ਕਲਗੀ ਸਜਾ ਕੇ, ਘੋੜੇ ਤੇ ਸਵਾਰ ਹੋ ਕੇ ਜਦੋਂ ਆਗਰੇ ਦੇ ਕਿਲੇ ਵੱਲ ਨੂੰ ਆਏ ਤਾਂ ਬਹਾਦਰ ਸ਼ਾਹ ਅੱਗਿਓਂ ਕਿਲੇ ਦੇ ਦਰਵਾਜ਼ੇ ਤੇ ਲੈਣ ਆਇਆ। ਭਰੇ ਦਰਬਾਰ ਵਿੱਚ ਉਸ ਨੇ ਸਤਿਗੁਰੂ ਜੀ ਨੂੰ ਖਿਲਿਅਤ ਭਾਵ ਸਰੋਪਾ ਅਤੇ 60,000 ਰੁਪਏ ਦੀ ਕੀਮਤੀ ਧੁਖ ਧੁਖੀ ਹੀਰਿਆਂ ਜੜੀ ਕਲਗੀ ਭੇਟ ਕੀਤੀ। ਉਸ ਟਾਈਮ 60,000 ਰੁਪਏ ਦੀ ਧੁਖ ਧੁਖੀ, ਮਤਲਬ ਬਹੁਤ ਹੀ ਖੂਬਸੂਰਤ ਇੱਕ ਰੋਸ਼ਨੀ ਦਾ ਪ੍ਰਕਾਸ਼ ਕਰਦੀ ਹੋਈ ਉਸ ਤਰ੍ਹਾਂ ਦੀ ਇੱਕ ਕਲਗੀ ਭੇਟ ਕੀਤੀ ਔਰੰਗਜ਼ੇਬ ਦੇ ਪੁੱਤਰ ਨੇ, ਬਹਾਦਰ ਸ਼ਾਹ ਨੇ। ਗੁਰੂ ਜੀ ਨੇ ਸਾਰੀਆਂ ਵਸਤਾਂ ਇੱਕ ਸਿੱਖ ਰਾਹੀਂ ਆਪਣੇ ਕੈਂਪ ਪਹੁੰਚਾ ਦਿੱਤੀਆਂ। ਸ਼ਾਹੀ ਰਿਵਾਜ ਮੁਤਾਬਕ ਖਿਲਅਤ ਦੇ ਬਸਤਰ ਬਾਦਸ਼ਾਹ ਦੇ ਸਾਹਮਣੇ ਪਹਿਨਣੇ ਪੈਂਦੇ ਸਨ। ਉਹਨਾਂ ਨੂੰ ਸਤਿਗੁਰਾਂ ਦਾ ਦਰਬਾਰ ਵਿੱਚ ਨਾ ਪਹਿਨਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਗੁਰੂ ਜੀ ਗੁਰਗੱਦੀ ਦੇ ਸਨਮਾਨ ਨੂੰ ਹਰ ਕੀਮਤ ਤੇ ਬਰਕਰਾਰ ਰੱਖਣਾ ਚਾਹੁੰਦੇ ਸਨ। ਭਾਵੇਂ ਕੁਝ ਦਰਬਾਰੀਆਂ ਨੇ ਇਸ ਦਾ ਬੁਰਾ ਵੀ ਮਨਾਇਆ, ਪਰ ਬਹਾਦਰ ਸ਼ਾਹ ਨੇ ਕਿਹਾ ਕਿ ਗੁਰੂ ਜੀ ਦੀਨ ਦੁਨੀਆ ਦੋਹਾਂ ਦੇ ਆਗੂ ਹਨ। ਉਹਨਾਂ ਦਾ ਸਨਮਾਨ ਬਾਦਸ਼ਾਹਾਂ ਦੀ ਤਰ੍ਹਾਂ ਹੋਣਾ ਚਾਹੀਦਾ ਹੈ। ਉਹਨਾਂ ਦਾ ਆਮ ਲੋਕਾਂ ਦੀ ਤਰ੍ਹਾਂ ਖਿਲਅਤ ਨੂੰ ਦਰਬਾਰ ਵਿੱਚ ਨਾ ਪਹਿਨਣਾ ਉਚਿਤ ਹੀ ਹੈ। ਜਦੋਂ ਗੁਰੂ ਜੀ ਤੇ ਬਹਾਦਰ ਸ਼ਾਹ ਦੇ ਮੇਲ ਮਿਲਾਪ ਦੀ ਖਬਰ ਪੰਜਾਬ ਵਿੱਚ ਪਹੁੰਚੀ ਤਾਂ ਸਰਹੰਦ ਅਤੇ ਲਾਹੌਰ ਦੇ ਨਵਾਬਾਂ ਦੇ ਦਿਲ ਤੇ ਨਾ ਮਾਨੋ ਸੱਪ ਲੇਟ ਗਿਆ ਹੋਵੇ। ਉਹਨਾਂ ਨੂੰ ਇੰਜ ਲੱਗਣ ਲੱਗਾ ਕਿ ਕੁਝ ਦਿਨਾਂ ਵਿੱਚ ਹੀ ਉਹਨਾਂ ਨੂੰ ਕੀਤੇ ਦੀ ਸਜ਼ਾ ਭੁਗਤਣੀ ਪਵੇਗੀ। ਸਰਹੰਦ ਦੇ ਵਜ਼ੀਰ ਖਾਨ ਨੇ ਤਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਸੀ। ਉਸ ਦੇ ਪਾਪ ਕੰਬਣ ਲੱਗ ਪਏ। ਉਹ ਇਸ ਮੇਲ ਮਿਲਾਪ ਨੂੰ ਖਤਮ ਕਰਨ ਤੇ ਗੁਰੂ ਜੀ ਨੂੰ ਕਤਲ ਕਰਵਾਉਣ ਦੀਆਂ ਵਿਉਂਤਾਂ ਸੋਚਣ ਲੱਗ ਪਿਆ। ਔਰੰਗਜ਼ੇਬ ਦਾ ਤੀਸਰਾ ਪੁੱਤਰ ਕਾਮ ਬਖਸ਼ ਉਸ ਸਮੇਂ ਬੀਜਾਪੁਰ ਵਿੱਚ ਸੀ। ਉਸ ਨੇ ਉੱਥੋਂ ਹੀ ਆਪਣੇ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ। ਇਸ ਸਮੇਂ ਰਾਜਪੂਤਾਨੇ ਵਿੱਚੋਂ ਵੀ ਬਗਾਵਤ ਦੀਆਂ ਖਬਰਾਂ ਮਿਲੀਆਂ। ਜੋਧਪੁਰ ਵਿੱਚ ਅਜੀਤ ਸਿੰਘ ਨੇ ਔਰੰਗਜ਼ੇਬ ਦੀ ਮੌਤ ਮਗਰੋਂ ਮੁਹਕਮਦੀਨ ਨੂੰ ਹਮਲਾ ਕਰਕੇ ਭਜਾ ਦਿੱਤਾ ਸੀ। ਜਦ ਬਹਾਦਰ ਸ਼ਾਹ ਨੂੰ ਖਬਰ ਪੁੱਜੀ ਤਾਂ ਉਹ ਕਾਮਬਖਸ਼ ਦੀ ਬਗਾਵਤ ਦਬਾਉਣ ਦੱਖਣ ਨੂੰ ਚੱਲ ਪਿਆ। ਉਸ ਨੇ ਗੁਰੂ ਜੀ ਨੂੰ ਵੀ ਨਾਲ ਚੱਲਣ ਦੀ ਬੇਨਤੀ ਕੀਤੀ। ਬਹਾਦਰ ਸ਼ਾਹ ਨੇ ਕਿਹਾ ਕਿ ਉਹ ਕੀਤੇ ਹੋਏ ਕੌਲ ਕਰਾਰ ਜ਼ਰੂਰ ਪੂਰੇ ਕਰੇਗਾ। ਸਤਿਗੁਰਾਂ ਨੇ ਉਸ ਦੀ ਬੇਨਤੀ ਮੰਨ ਕੇ ਉਸ ਨਾਲ ਜਾਣਾ ਪ੍ਰਵਾਨ ਕਰ ਲਿਆ ਅਤੇ ਫਿਰ guru Gobind Singh ji ਬਹਾਦਰ ਸ਼ਾਹ ਦੇ ਨਾਲ ਚੱਲ ਪਏ। ਭਾਵੇਂ ਕਿ ਸਿੰਘਾਂ ਅਤੇ ਮੁਗਲ ਫੌਜਾਂ ਦੇ ਕੈਂਪ ਵੱਖਰੇ ਵੱਖਰੇ ਸਨ, ਰਸਤੇ ਵਿੱਚ ਬਹਾਦਰ ਸ਼ਾਹ ਨਾਲ ਸਮੇਂ-ਸਮੇਂ ਸਿਰ ਵਿਚਾਰਾਂ ਹੁੰਦੀਆਂ ਰਹੀਆਂ। ਇਹ ਵਿਚਾਰਾਂ ਆਮ ਤੌਰ ਤੇ ਅਧਿਆਤਮਿਕ ਅਤੇ ਰਾਜਨੀਤਿਕ ਮਸਲਿਆਂ ਬਾਰੇ ਹੁੰਦੀਆਂ ਸਨ। ਕਦੇ-ਕਦੇ ਗੁਰੂ ਜੀ ਆਪਣਾ ਜਥਾ ਸ਼ਾਹੀ ਕੈਂਪ ਤੋਂ ਦੂਰ ਲੈ ਜਾਂਦੇ ਸਨ ਅਤੇ ਪਿੰਡਾਂ ਵਿੱਚ ਲੋਕਾਂ ਨੂੰ ਉਪਦੇਸ਼ ਦਿੰਦੇ ਸਨ। ਕਦੇ-ਕਦਾਈ ਸਿੰਘਾਂ ਵਿੱਚ ਤੇ ਮੁਗਲ ਫੌਜੀਆਂ ਵਿੱਚ ਝਪਟਾਂ ਵੀ ਹੋ ਜਾਂਦੀਆਂ ਸਨ। ਮੁਗਲ ਫੌਜ ਵਿੱਚ ਵਜ਼ੀਰ ਖਾਂ ਦੀ ਫੌਜ ਦੇ ਉਹ ਸਿਪਾਹੀ ਵੀ ਸਨ ਜਿਹੜੇ ਅਨੰਦਪੁਰ ਸਾਹਿਬ ਵਿੱਚ ਸਿੰਘਾਂ ਨਾਲ ਲੜੇ ਸਨ। ਉਹ ਸਿੰਘਾਂ ਤੋਂ ਬਹੁਤ ਈਰਖਾ ਕਰਦੇ ਸਨ। ਉਹ ਇਸ ਗੱਲ ਤੋਂ ਵੀ ਦੁਖੀ ਸਨ ਕਿ ਗੁਰੂ ਜੀ ਅਤੇ ਬਹਾਦਰ ਸ਼ਾਹ ਵਿੱਚ ਦੋਸਤੀ ਕਿਉਂ ਹੋ ਗਈ। ਇਹ ਸਿੱਖਾਂ ਨੂੰ ਆਮ ਤੌਰ ਤੇ ਭੜਕਾਉਂਦੇ ਸਨ ਅਤੇ ਸਿੱਖ ਵੀ ਅੱਗੋਂ ਵਿਰੋਧੀ ਕਾਰਵਾਈ ਕਰਦੇ ਸਨ। ਇੱਕ ਵਾਰ ਅਜਿਹੀਆਂ ਝਪਟਾਂ ਨੂੰ ਰੋਕਣ ਲਈ ਗੁਰੂ ਜੀ ਨੇ ਭਾਈ ਮਾਨ ਸਿੰਘ ਨੂੰ ਮੁਗਲ ਸਿਪਾਹੀਆਂ ਨਾਲ ਗੱਲਬਾਤ ਕਰਨ ਲਈ ਭੇਜਿਆ, ਪਰ ਮੁਗਲ ਸਿਪਾਹੀਆਂ ਨੇ ਗੁਰੂ ਜੀ ਦੇ ਇਸ ਯਤਨ ਦੀ ਪ੍ਰਸ਼ੰਸਾ ਕਰਨ ਦੀ ਥਾਵੇਂ ਭਾਈ ਮਾਨ ਸਿੰਘ ਨੂੰ ਹੀ ਸ਼ਹੀਦ ਕਰ ਦਿੱਤਾ। ਬਾਦਸ਼ਾਹ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ ਅਤੇ ਗੁਰੂ ਜੀ ਤੋਂ ਮਾਫੀ ਮੰਗੀ। ਦੋਸ਼ੀਆਂ ਨੂੰ ਫੜ ਕੇ ਗੁਰੂ ਜੀ ਦੇ ਹਵਾਲੇ ਕੀਤਾ ਗਿਆ, ਪਰ ਬਖਸ਼ਿੰਦ ਸਤਿਗੁਰਾਂ ਨੇ ਉਹਨਾਂ ਨੂੰ ਬਖਸ਼ ਦਿੱਤਾ। ਪਹਿਲਾਂ ਬਹਾਦਰ ਸ਼ਾਹ ਰਾਜਪੂਤ ਬਗਾਵਤਾਂ ਨੂੰ ਦਬਾਉਣ ਲਈ ਆਗਰੇ ਤੋਂ ਰਾਜਸਥਾਨ ਗਿਆ। ਗੁਰੂ ਜੀ ਵੀ ਉਸ ਦੇ ਨਾਲ ਹੀ ਸਨ। ਬਾਦਸ਼ਾਹ ਜਲਦੀ ਹੀ ਭਰਤਪੁਰ ਅਤੇ ਦੌਸਾ ਰਾਹੀਂ ਅੰਬੇਰ, ਅੱਜ ਕੱਲ੍ਹ ਜੈਪੁਰ ਵੱਲ ਚਲਾ ਗਿਆ, ਜੋ ਅੱਜ ਕੱਲ੍ਹ ਜੈਪੁਰ ਵਿੱਚ ਹੈ। ਗੁਰੂ ਜੀ ਨੇ ਵੀ ਉਹੀ ਰਸਤਾ ਅਪਣਾਇਆ। ਅੰਬੇਰ ਤੋਂ ਗੁਰੂ ਜੀ ਬਾਦਸ਼ਾਹ ਦੇ ਨਾਲ ਹੀ ਦਾਮੀ, ਮਦਨ ਗੰਜ ਅਤੇ ਕਿਸ਼ਨਗੜ੍ਹ ਰਾਹੀਂ ਅਜਮੇਰ ਗਏ। ਅਜਮੇਰ ਠਹਿਰਨ ਸਮੇਂ ਗੁਰੂ ਜੀ ਪੁਸ਼ਕਰ ਝੀਲ ਉੱਤੇ ਗਏ। ਬਹਾਦਰ ਸ਼ਾਹ ਬਗਾਵਤ ਦਬਾਉਣ ਲਈ ਅਜਮੇਰ ਤੋਂ ਮੇੜਤਾ ਗਿਆ। ਗੁਰੂ ਜੀ ਵੀ ਉਸ ਨਾਲ ਮੇੜਤਾ ਗਏ ਤੇ ਫਿਰ ਵਾਪਸ ਆ ਗਏ। ਇੱਥੋਂ ਬਹਾਦਰ ਸ਼ਾਹ ਨੇ ਚਿਤੌੜ ਰਾਹੀਂ ਦੱਖਣ ਨੂੰ ਜਾਣ ਦਾ ਮਨ ਬਣਾਇਆ। ਉਹ ਕਾਮ ਬਖਸ਼ ਦੀ ਬਗਾਵਤ ਦਬਾਉਣ ਲਈ ਬਹੁਤ ਕਾਹਲਾ ਸੀ। ਗੁਰੂ ਜੀ ਉਸ ਦੇ ਨਾਲ ਹੀ ਸਨ। ਉਹ ਨਸੀਰਾਬਾਦ, ਭੀਲਵਾੜਾ ਅਤੇ ਹਮੀਰਗੜ੍ਹ ਵਿੱਚੋਂ ਦੀ ਲੰਘੇ। ਬਹੁਤ ਸਾਰੇ ਸਿੱਖਾਂ ਨੂੰ ਨਹੀਂ ਪਤਾ ਕਿ ਜਦੋਂ ਔਰੰਗਜ਼ੇਬ ਮਰ ਗਿਆ ਸੀ ਤਾਂ ਫਿਰ ਉਸ ਤੋਂ ਅੱਗੇ ਕੀ ਹੋਇਆ, ਕਿਉਂਕਿ 99% ਲੋਕ ਇਹ ਗੱਲ ਨਹੀਂ ਜਾਣਦੇ ਕਿ ਜਦੋਂ ਔਰੰਗਜ਼ੇਬ ਮਰਿਆ, ਜੋ ਰਾਜਗੱਦੀ ਸੀ ਉਸ ਬਦਲੇ ਝਗੜਾ ਪੈ ਗਿਆ ਸੀ। ਤਾਂ guru Gobind Singh ji ਵੀ ਉੱਥੇ ਠਹਿਰੇ ਹੋਏ ਸਨ ਤੇ ਉਹਨਾਂ ਨੇ ਫਿਰ ਅੱਗੇ ਜਾਣਾ ਮੁਨਾਸਬ ਨਾ ਸਮਝਿਆ ਅਤੇ ਇਸ ਟਾਈਮ ਦੇ ਵਿਚਕਾਰ ਜਿਹੜਾ ਬਹਾਦਰ ਸ਼ਾਹ ਸੀ, ਜਿਹਨੂੰ ਮੁਅੱਜ਼ਮ ਵੀ ਕਿਹਾ ਗਿਆ ਹੈ, ਉਹ ਔਰੰਗਜ਼ੇਬ ਦਾ ਪੁੱਤਰ ਸੀ ਅਤੇ ਉਸ ਨੇ ਭਾਈ ਨੰਦ ਲਾਲ, ਜੋ ਬਾਅਦ ਵਿੱਚ ਭਾਈ ਨੰਦ ਲਾਲ ਸਿੰਘ ਜੀ ਬਣੇ, ਉਹਨਾਂ ਤੋਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਜੋ ਗੱਲਾਂ ਸੀ, ਜੋ ਪ੍ਰਸ਼ੰਸਾ ਸੀ, ਸੁਣੀ ਹੋਈ ਸੀ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਬਹੁਤ ਪ੍ਰਭਾਵਿਤ ਸੀ। ਤੇ ਉਸ ਸਮੇਂ ਜਦੋਂ ਰਾਜਗੱਦੀ ਦਾ ਝਗੜਾ ਪਿਆ ਤਾਂ ਜੋ ਔਰੰਗਜ਼ੇਬ ਦਾ ਛੋਟਾ ਪੁੱਤਰ ਸੀ, ਉਸ ਨੇ ਗੱਦੀ ਉੱਤੇ ਕਬਜ਼ਾ ਕਰ ਲਿਆ ਸੀ ਅਤੇ ਜੋ ਬਹਾਦਰ ਸ਼ਾਹ ਸੀ, ਉਸ ਨੇ ਆ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਤੁਸੀਂ ਮੈਨੂੰ ਜੋ ਗੱਦੀ ਦਾ ਹੱਕ ਦਿਵਾਓ। ਤੇ ਫਿਰ ਇਸ ਟਾਈਮ ਬਗਾਵਤ ਹੋਈ ਅਤੇ ਉਹਨਾਂ ਦੇ ਵਿੱਚ ਕਾਫੀ ਝਗੜਾ ਵੀ ਹੋਇਆ ਤੇ ਜੋ ਜਿੱਤ ਜੋ ਬਹਾਦਰ ਸ਼ਾਹ ਦੀ ਹੀ ਰਹੀ। ਤੇ ਇਸ ਤਰ੍ਹਾਂ ਅੱਗੇ ਫਿਰ ਜੋ ਬਹਾਦਰ ਸ਼ਾਹ ਬਗਾਵਤ ਦਬਾਉਣ ਲਈ ਅਜਮੇਰ ਤੋਂ ਮੇੜਤਾ ਪਿੰਡ ਸੀ, ਉੱਥੇ ਗਿਆ ਤੇ ਨਾਲ ਨਾਲ ਉਹ guru Gobind Singh ji ਨੂੰ ਵੀ ਲੈ ਗਿਆ। ਇਉਂ ਜਾਪਦਾ ਹੈ ਕਿ ਜਦ ਗੁਰੂ ਜੀ ਚਿਤੌੜਗੜ੍ਹ ਸਨ ਤਾਂ ਥੋੜ੍ਹੀ ਦੇਰ ਲਈ ਉਦੈਪੁਰ ਵੀ ਗਏ ਸਨ, ਜਿੱਥੋਂ ਹੁਣ ਤੱਕ ਉਹਨਾਂ ਦੀਆਂ ਕੁਝ ਚੀਜ਼ਾਂ ਯਾਦਗਾਰ ਵਜੋਂ ਸਾਂਭੀਆਂ ਹੋਈਆਂ ਹਨ। ਫਿਰ ਗੁਰੂ ਜੀ ਤੇ ਬਹਾਦਰ ਸ਼ਾਹ, ਭਾਵ ਕਿ ਔਰੰਗਜ਼ੇਬ ਦਾ ਜਿਹੜਾ ਪੁੱਤਰ ਸੀ ਬਹਾਦਰ ਸ਼ਾਹ, ਜਿਹਨੂੰ ਮੁਅੱਜ਼ਮ ਵੀ ਕਿਹਾ ਗਿਆ ਹੈ, ਗੁਰੂ ਜੀ ਅਤੇ ਦੋਨੋਂ ਹੀ ਬੁਰਹਾਨਪੁਰ ਲਈ ਚੱਲ ਪਏ, ਜਿੱਥੋਂ ਅੱਗੇ ਉਹਨਾਂ ਨੂੰ ਹੈਦਰਾਬਾਦ ਦੱਖਣ ਨੂੰ ਜਾਣਾ ਸੀ। ਨਿੰਮ ਬਹੇਰਾ, ਨਇਆ ਗਾਓ, ਨੀਮਚ, ਮਲਹਾਰਗੜ੍ਹ, ਪਿੱਪਲੀਆਂ, ਮੰਦਸੌਰ, ਉਜੈਨ ਉਹਨਾਂ ਦੇ ਰਾਹ ਵਿੱਚ ਪੈਂਦੇ ਸਨ। ਫਿਰ ਨਰਮਦਾ ਤੇ ਤਾਪਤੀ ਨਦੀਆਂ ਪਾਰ ਕੀਤੀਆਂ। ਤਾਪਤੀ ਤੋਂ ਇੱਕਦਮ ਪਾਰ ਬੁਰਹਾਨਪੁਰ ਦਾ ਸ਼ਹਿਰ ਸੀ। ਗੁਰੂ ਸਾਹਿਬ ਉੱਥੇ ਕਈ ਦਿਨ ਠਹਿਰੇ। ਉੱਥੇ ਯਾਦਗਾਰੀ ਗੁਰਦੁਆਰਾ ਵੀ ਬਣਿਆ ਹੋਇਆ ਹੈ। ਬੁਰਹਾਨਪੁਰ ਦੇ ਜੋਗੀ ਜੀਵਨ ਦਾਸ ਨੇ ਬੜੀ ਸ਼ਰਧਾ ਨਾਲ ਗੁਰੂ ਜੀ ਦੀ ਸੇਵਾ ਕੀਤੀ। ਦਾਦੂ ਦੁਆਰੇ ਦਾ ਮਹੰਤ ਜੈਤ ਰਾਮ ਵੀ ਬੁਰਹਾਨਪੁਰ ਆਇਆ ਹੋਇਆ ਸੀ। ਉਹ ਵੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਜੋਗੀ ਅਤੇ ਮਹੰਤ ਦੋਹਾਂ ਨੇ ਗੁਰੂ ਜੀ ਨੂੰ ਵੈਰਾਗੀ ਮਾਧੋ ਦਾਸ ਅਤੇ ਉਸ ਦੀਆਂ ਕਰਾਮਾਤੀ ਸ਼ਕਤੀਆਂ ਬਾਰੇ ਦੱਸ ਪਾਈ। ਗੁਰੂ ਜੀ ਨੇ ਮਾਧੋ ਦਾਸ ਨੂੰ ਮਿਲਣ ਦਾ ਮਨ ਬਣਾ ਲਿਆ। ਬੁਰਹਾਨਪੁਰ ਤੋਂ ਬਾਲਾਪੁਰ ਦੇ ਰਾਹੀਂ ਹਿੰਗੋਲੀ ਪੁੱਜੇ। ਇੱਥੇ ਪੁੱਜਣ ਤੱਕ ਕਾਫੀ ਸਮਾਂ ਲੱਗ ਗਿਆ ਸੀ, ਪਰ ਬਾਦਸ਼ਾਹ ਬਹਾਦਰ ਸ਼ਾਹ ਆਪਣੇ ਕੌਲ ਕਰਾਰਾਂ ਨੂੰ ਨਿਭਾਉਣ ਬਾਰੇ ਕੋਈ ਪੱਕੀ ਗੱਲ ਨਹੀਂ ਸੀ ਕਰ ਰਿਹਾ। ਇੰਜ ਜਾਪਦਾ ਹੈ ਕਿ ਬਹਾਦਰ ਸ਼ਾਹ ਨੂੰ ਇਹ ਮਹਿਸੂਸ ਹੋਣ ਲੱਗ ਪਿਆ ਸੀ ਕਿ ਜੇ ਉਸ ਨੇ ਗੁਰੂ ਜੀ ਨਾਲ ਕੀਤੇ ਵਾਅਦੇ ਨਿਭਾਏ ਤਾਂ ਮੁਸਲਮਾਨਾਂ ਵਿੱਚ ਹੀ ਉਸ ਦਾ ਵਿਰੋਧ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਕੱਟੜਪੰਥੀ ਉਸ ਨੂੰ ਸਹਾਰਨ ਲਈ ਤਿਆਰ ਨਹੀਂ ਹੋਣਗੇ। ਪਰ ਉਹ ਲਾਰਾ ਲਾਈ ਜਾ ਰਿਹਾ ਸੀ ਤਾਂ ਜੋ ਬਗਾਵਤਾਂ ਨੂੰ ਦਬਾਉਣ ਵਿੱਚ ਗੁਰੂ ਜੀ ਦੀ ਮਦਦ ਪ੍ਰਾਪਤ ਕਰ ਸਕੇ। ਗੁਰੂ ਜੀ ਉਸ ਦੀ ਨੀਅਤ ਨੂੰ ਤਾੜ ਗਏ ਅਤੇ ਹੰਗੋਲੀ ਵਿਖੇ ਉਸ ਤੋਂ ਅੱਡ ਹੋ ਕੇ ਨਾਂਦੇੜ ਵੱਲ ਨੂੰ ਰਵਾਨਾ ਹੋ ਗਏ। ਆਪ ਜੀ ਸੰਨ 1708 ਦੇ ਅਗਸਤ ਦੇ ਅਖੀਰ ਵਿੱਚ ਜਾ ਕੇ ਸਤੰਬਰ ਦੇ ਆਰੰਭ ਵਿੱਚ ਨਾਂਦੇੜ ਪੁੱਜੇ ਅਤੇ ਮਾਧੋ ਦਾਸ ਦੇ ਡੇਰੇ ਤੇ ਗਏ।